ਇਸ ਤਰ੍ਹਾਂ ਚੱਲਦੀਆਂ ਬੋਟਾ ਲਗਾਤਾਰ ਜਿਹੜੀ ਬੋਟ ਚੱਲਦੀ ਹੈ ਵੱਖ-ਵੱਖ ਬੁੱਥਾ ਤੇ ਜਾ ਰਹੇ ਉਹ ਕਿਸ ਤਰ੍ਹਾਂ ਬੈਠ ਕੇ ਬੋਟ ਚੋ ਦੇਖੋ ਜੀ ਇਹ ਜਿਹੜਾ ਲੋਕਤੰਤਰ ਦਾ ਇਹ ਬਹੁਤ ਵੱਡਾ ਦਿਨ ਹੈ ਜੀ ਜਿਹੜਾ ਕਿ ਪ੍ਰਧਾਨ ਮੰਤਰੀ ਜੀ ਦੀ ਚੋਣ ਹੋਣ ਜਾ ਰਹੀ ਹੈ ਸਾਡੇ ਹਿੰਦੁਸਤਾਨ ਦੀ ਸਾਰੇ ਲੋਕ ਅੱਜ ਐਨੀ ਧੁੱਪ ਦੇ ਵਿੱਚ ਐਨੀ ਹੀਟ ਦੇ ਵਿੱਚ ਉਤਰੀ ਭਾਰ ਦੇ ਵਿੱਚ ਐਨੀ ਗਰਮੀ ਦੇ ਵਿੱਚ ਵੋਟ ਪਾਉਣ ਆ ਰਹੇ ਆ ਔਰ ਬਹੁਤ ਉਤਸ਼ਾਹ ਆ ਜੀ ਲੋਕਾਂ 'ਚ ਕਿ ਅਸੀਂ ਆਪਣੇ ਦੇਸ਼ ਦੇ ਨਵੇਂ ਪ੍ਰਧਾਨ ਮੰਤਰੀ ਜੀ ਅਸੀਂ ਬਣਾਉਣੇ ਆ ਔਰ ਸਾਨੂੰ ਮੌਕਾ ਮਿਲਿਆ ਜੀ ਹਲਕਾ ਸ਼੍ਰੀ ਨੰਦਰਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਜੀ ਕਾਂਗਸਾਪ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਨ ਔਰ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਹੁਣ ਤੱਕ 50% ਵੋਟ ਪੋਲ ਹੋ ਚੁੱਕੀ ਹੈ ਔਰ ਸਾਨੂੰ ਸਾਰੇ ਇਲਾਕੇ ਚੋਂ ਸਾਰੇ ਹਲਕਿਆਂ ਚੋਂ ਵਿਧਾਨ ਸਭਾ ਦੇ ਚੋਰ ਵੋਟਾਂ ਆ ਰਹੀਆਂ ਆ ਕਿਉਂ ਲੀਡ ਕਰ ਰਹੇ ਆ ਔਰ ਸਾਨੂੰ ਉਮੀਦ ਹੈ ਕਿ ਵੱਡੀ ਜਿੱਤ ਪ੍ਰਾਪਤ ਕਰਨਗੇ ਆਨੰਦੀਪਾ ਜੀ ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ ਜਿਹੜੇ ਅੱਜ ਵੀ ਹਜੇ ਇਸ ਵਕਤ ਵੀ ਘਰ ਬੈਠੇ ਨੇ ਮੈਂ ਸਾਰੇ ਵੋਟਰਾਂ ਨੂੰ ਔੜੇ ਰਹਹੀਂ ਵਿੜੇ ਰਹਹੀਂ ਉਹਨਾਂ ਨੂੰ ਅਪੀਲ ਕਰੂੰਗਾ ਵੀ ਆਪਣੀ ਬੋਰਡ ਦਾ ਜਿਹੜਾ ਅਧਿਕਾਰ ਸਾਨੂੰ দেয়া ਸਰਕਾਰ ਨੇ ਵਿਧਾਨ ਆਪਣੇ ਇਸ ਇਲੈਕਸ਼ਨ ਦਾ ਤਾਂ ਇਹ ਬੋਟ ਜਰੂਰ ਪਾਣੀ ਚਾਹੀਦੀ ਹੈ ਔਰ ਜਿਤਨਾ ਬਹਾਦਰ ਸਿੰਘ ਜੀ ਨੇ ਦੱਸਿਆ ਵੀ ਹਰ ਹਲਕੇ ਦੇ ਹਰ ਪੰਜਾਬ ਦੇ ਖੇਤਰ ਤੇ ਸਾਨੂੰ ਪਤਾ ਲੱਗ ਰਿਹਾ ਹੈ ਵੀ ਆਮ ਆਦਮੀ ਪਾਰਟੀ ਨੂੰ ਬਹੁਤ ਬੜੀ ਲੀਡ ਮਿਲ ਰਹੀ ਹੈ ਔਰ ਬਹੁਤ ਬੜੀ ਜਿੱਤ ਹੋਊਗੀ ਇਹ ਜਿੱਤ ਸਾਡੀ ਨਹੀਂ ਹੋਊਗੀ ਇਹ ਪਬਲਿਕ ਦੀ ਜਿੱਤ ਹੈ ਮੈਂ ਸਾਰਿਆਂ ਨੂੰ ਫਿਰ ਅਪੀਲ ਕਰੂੰਗਾ ਵੀ ਆਪਣੀ ਇੱਕ ਇੱਕ ਵੋਟ ਦਾ ਜ਼ਰੂਰ ਪਾਓ ਔਰ ਸਾਡੇ ਉਮੀਦਵਾਰ ਨੂੰ ਜਿਤਾਓ ਸਰ ਕੀ ਕਹਿਣਾ ਚਾਹੁੰਦੇ ਹੋ ਰੋੜਾ ਜੀ ਮੈਂ ਰੋੜਾ ਜੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਦੱਖਣੀ ਕਰਾਲੀ ਹੈ ਸਾਡਾ ਅੱਡੇ ਤੋਂ ਲਹਿੰਦਾ ਜਿਹੜਾ ਕਰਾਲੀ ਹੈ ਸਾਡਾ ਇੱਧਰ ਵੱਲੋਂ ਉੱਧਰ ਜਿਹੜੀ ਪੋਲਿੰਗ ਹੋ ਰਹੀ ਹੈ 30% ਹੋਈ ਹੈ ਹੁਣ ਤੱਕ ਜਿਹੜਾ ਅਸੀਂ ਉੱਥੇ ਜਾ ਕੇ ਅਕਾਊਂਟ ਕੀਤੀ ਸੀਗੀ ਪਰ ਮੈਂ ਸਮਝ ਰਿਹਾ ਜਿਹੜਾ ਸੈਂਟਰਲ ਕਰਾਲੀ ਹੈ ਤੁਹਾਡਾ ਇੱਥੇ 50% ਵੋਟ ਹੋ ਰਹੀ ਹੈ Редактор субтитров